ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ ਈਮੇਲ ਆਈਡੀ preetnamausa at gmail dot com।
ਰਾਸ਼ਟਰਪਤੀ ਟਰੰਪ ਦੀ ਸਰਕਾਰ ਹਾਲ 'ਚ ਹੀ ਸਮੇਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਕਈ ਦੋਸ਼ ਲਗਾ ਰਹੀ ਹੈ। ਉਹ ਅਮਰੀਕਾ ਦੀ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਪੈਦਾ ਕਰ ਰਹੇ ਨੇ। ਦੇਸ਼ ਦੀਆਂ ਪ੍ਰਮੁੱਖ ਯੂਨੀਵਰਸਿਟੀਆਂ ਅਤੇ ਰਾਸ਼ਟਰਪਤੀ ਇਸ ਮੁੱਦੇ ਤੇ ਸਿੱਧੀ ਜੰਗ ਵਿੱਚ ਰੁੱਝੇ ਹੋਏ ਨੇ। ਇਹ ਜਾਣਿਆ ਜਾਂਦਾ ਹੈ ਕਿ ਦੁਨੀਆ ਭਰ ਦੇ ਅਮਰੀਕੀ ਦੂਤਘਰਾਂ ਵਿੱਚ ਨਵੇਂ ਵਿਦਿਆਰਥੀ ਵੀਜ਼ਾ ਬਿਨੈਕਾਰਾਂ ਲਈ ਇੰਟਰਵਿਊ ਪ੍ਰਕਿਰਿਆ ਨੂੰ ਅਸਥਾਈ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ। ਹਾਲਾਂਕਿ ਅਮਰੀਕੀ ਸਰਕਾਰ ਨੇ ਅੱਜ ਵਿਦਿਆਰਥੀ ਵੀਜ਼ਾ ਤੇ ਇੱਕ ਅਚਾਨਕ ਐਲਾਨ ਕੀਤਾ ਹੈ। ਉਸਨੇ ਕਿਹਾ ਹੈ ਕਿ ਵਿਦਿਆਰਥੀ ਵੀਜ਼ਾ ਦੇਣ ਦੀ ਪ੍ਰਕਿਰਿਆ ਥੋੜੇ ਸਮੇਂ ਬਾਅਦ ਦੁਬਾਰਾ ਸ਼ੁਰੂ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਸ਼ਰਤ ਰੱਖੀ ਗਈ ਹੈ ਕਿ ਬਿਨੈਕਾਰਾਂ ਨੂੰ ਸਕਰੀਨਿੰਗ ਦੌਰਾਨ ਆਪਣੇ ਸੋਸ਼ਲ ਮੀਡੀਆ ਖਾਤੇ ਦੇ ਵੇਰਵੇ ਜਮ੍ਹਾਂ ਕਰਵਾਉਣੇ ਪੈਣਗੇ। ਇਸੇ ਤਰ੍ਹਾਂ ਇਹ ਵੀ ਕਿਹਾ ਗਿਆ ਹੈ ਕਿ ਅਮਰੀਕੀ ਸਰਕਾਰ ਵਿਰੁੱਧ ਕਾਰਵਾਈ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਨਾ ਸਿਰਫ ਉਹਨਾਂ ਦੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੀ ਜਾਂਚ ਕਰਕੇ, ਸਗੋਂ ਉਹਨਾਂ ਦੇ ਨਿੱਜੀ ਡਾਟਾ ਦੀ ਜਾਂਚ ਕਰਕੇ ਵੀ। ਨਵੀਨਤਮ ਵਿਕਾਸ ਦੇ ਨਾਲ ਵਿਦਿਆਰਥੀ ਵੀਜ਼ਾ ਪ੍ਰਕਿਰਿਆ ਇੱਕ ਵਾਰ ਫਿਰ ਗਤੀ ਪ੍ਰਾਪਤ ਕਰੇਗੀ। ਕਿਹਾ ਜਾਂਦਾ ਹੈ ਕਿ ਪਿਆਰ ਦੀ ਕੋਈ ਉਮਰ ਨਹੀਂ ਹੁੰਦੀ। ਇਹ ਗੱਲ ਇੱਕ ਵਾਰ ਫਿਰ ਮਹਾਰਾਸ਼ਟਰ ਦੇ ਛਤਰਪਤੀ ਸੰਭਾਜੀ ਨਗਰ ਵਿੱਚ ਰਹਿਣ ਵਾਲੇ ਇੱਕ ਬਜ਼ੁਰਗ ਜੋੜੇ ਨੇ ਸਾਬਤ ਕਰ ਦਿੱਤੀ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਰਾਹੀਂ ਸਾਹਮਣੇ ਆਈ ਉਹਨਾਂ ਦੀ ਪ੍ਰੇਮ ਕਹਾਣੀ ਨੇ ਲੋਕਾਂ ਨੂੰ ਜਿਵੇਂ ਭਾਵੁਕ ਹੀ ਕਰ ਦਿੱਤਾ ਹੋਵੇ। ਹਾਲਾਂ ਵਿੱਚ ਹੀ ਇੱਕ ਤਰਾਨਵੇਂ ਸਾਲਾਂ ਵਿਅਕਤੀ ਆਪਣੀ ਪਤਨੀ ਲਈ ਮੰਗਲ ਸੂਤਰ ਖਰੀਦਣ ਲਈ ਇੱਕ ਜਵੈਲਰੀ ਸ਼ਾਪ ਤੇ ਪਹੁੰਚਿਆ। ਰਵਾਇਤੀ ਚਿੱਟਾ ਧੋਤੀ ਕੁੜਤਾ ਤੇ ਟੋਪੀ ਪਹਿਨ ਕੇ ਬਜ਼ੁਰਗ ਆਦਮੀ ਆਪਣੀ ਪਤਨੀ ਦਾ ਹੱਥ ਪਿਆਰ ਨਾਲ ਫੜ ਕੇ ਗਹਿਣਿਆਂ ਦੀ ਦੁਕਾਨ ਵਿੱਚ ਦਾਖਲ ਹੋਇਆ। ਦੱਸ ਦਈਏ, ਇਹ ਵੀਡੀਓ ਕਿਸੇ ਟਵਿੱਟਰ ਅਕਾਊਂਟ ਤੇ ਸ਼ੇਅਰ ਕੀਤੀ ਗਈ ਹੈ। ਦੱਸਿਆ ਗਿਆ ਕਿ ਇਹ ਪਿਆਰਾ ਕਪਲ ਮੰਗਲ ਸੂਤਰ ਦੀ ਕਿਵੇਂ ਦੇਖ ਰਿਹਾ ਸੀ। ਜਦੋਂ ਦੁਕਾਨਦਾਰ ਨੇ ਪੁੱਛਿਆ ਕਿ ਉਹਨਾਂ ਕੋਲ ਕਿੰਨੇ ਪੈਸੇ ਨੇ, ਤਾਂ ਬਜ਼ੁਰਗ ਔਰਤ ਨੇ ਆਪਣੇ ਪਰਸ ਵਿੱਚੋਂ ਗਿਆਰਾਂ ਸੌ ਵੀਹ ਰੁਪਏ ਕੱਢ ਕੇ ਦੁਕਾਨਦਾਰ ਨੂੰ ਦੇ ਦਿੱਤੇ। ਉਹ ਇਸ ਤੋਂ ਬਾਅਦ ਵਾਪਰੀ ਘਟਨਾ ਹੈ। ਵੀਡੀਓ ਵਿੱਚ ਤੁਸੀਂ ਦੇਖੋਗੇ, ਹੋਰ ਪੈਸੇ ਮੰਗਣ ਦੀ ਬਜਾਏ ਦੁਕਾਨਦਾਰ ਨੇ ਮਜ਼ਾਕ ਵਿੱਚ ਜੋੜੇ ਨੂੰ ਪੁੱਛਿਆ, "ਇੰਨੇ ਪੈਸੇ?" ਇਹ ਸੁਣ ਕੇ ਬੁੱਢੇ ਆਦਮੀ ਨੇ ਸੋਚਿਆ ਸ਼ਾਇਦ ਇਹ ਘੱਟ ਹੋਣਗੇ, ਇਸ ਲਈ ਉਸਨੇ ਆਪਣੇ ਬੈਗ ਵਿੱਚੋਂ ਕੁਝ ਸਿੱਕੇ ਕੱਢਣੇ ਸ਼ੁਰੂ ਕਰ ਦਿੱਤੇ, ਪਰ ਸਿਰਫ ਦੁਕਾਨਦਾਰ ਨੇ ਵੀਹ ਰੁਪਏ ਲਏ ਤੇ ਉਹਨਾਂ ਨੂੰ ਉਹ ਮੰਗਲ ਸੂਤਰ ਦੇ ਦਿੱਤਾ।
ਮੀਡੀਆ ਰਿਪੋਰਟਾਂ ਅਨੁਸਾਰ ਇਹ ਬਜ਼ੁਰਗ ਕਪਲ ਨਿਵਰਤੀ ਸ਼ਿੰਦੇ, ਉਹਨਾਂ ਦੀ ਪਤਨੀ ਸ਼ਾਂਤਾਬਾਈ ਹੈ, ਜੋ ਜਾਲਨਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ। ਜਵੈਲਰੀ ਸ਼ਾਪ ਦੇ ਮਾਲਕ ਨੇ ਦੱਸਿਆ ਹੈ ਕਿ ਬਜ਼ੁਰਗ ਆਦਮੀ ਨੇ ਕਿਹਾ ਹੈ ਕਿ ਉਹ ਆਪਣੀ ਪਤਨੀ ਲਈ ਮੰਗਲ ਸੂਤਰ ਖਰੀਦਣਾ ਚਾਹੁੰਦਾ ਹੈ। ਮੈਨੂੰ ਜੋੜੇ ਨੂੰ ਦੇਖ ਕੇ ਬਹੁਤ ਵਧੀਆ ਮਹਿਸੂਸ ਹੋਇਆ ਤੇ ਮੈਂ ਸਿਰਫ ਉਹਨਾਂ ਤੋਂ ਵੀਹ ਰੁਪਏ ਹੀ ਲਿੱਤੇ। ਪੰਜਾਬ ਦੇ ਇਤਿਹਾਸ ਵਿੱਚ ਪਹਿਲੀ ਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਧਰਤੀ ਹੇਠਲੇ ਪਾਣੀ ਦੀ ਸੰਭਾਲ ਅਤੇ ਪਾਣੀ ਦੇ ਪੱਧਰ ਨੂੰ ਵਧਾਉਣ ਲਈ ਏਕੀਕ੍ਰਿਤ ਸੂਬਾਈ ਜਲ ਯੋਜਨਾ ਦੇ ਹਿੱਸੇ ਵਜੋਂ ਇੱਕ ਚਾਰ ਯਾਨੀ ਕਿ ਚੌਦਾਂ ਨੁਕਾਤੀ ਕਾਰਜ ਯੋਜਨਾ ਨੂੰ ਮਨਜ਼ੂਰੀ ਦਿੱਤੀ ਹੈ। ਏਕੀਕ੍ਰਿਤ ਸੂਬਾਈ ਜਲ ਯੋਜਨਾ ਸੰਬੰਧੀ ਜਲ ਸਰੋਤ ਵਿਭਾਗ ਦੀ ਮੀਟਿੰਗ ਦੀ ਪ੍ਰਧਾਨਗੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਹੈ ਕਿ ਇਹ ਯੋਜਨਾ ਸਾਰੇ ਪ੍ਰਮੁੱਖ ਵਿਭਾਗਾਂ ਨਾਲ ਸਲਾਹ ਮਸ਼ਵਰਾ ਕਰਨ ਤੋਂ ਬਾਅਦ ਬਹੁਤ ਧਿਆਨ ਨਾਲ ਤਿਆਰ ਕੀਤੀ ਗਈ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਸੂਬੇ ਦੀ ਸਥਿਤੀ ਬਹੁਤ ਚਿੰਤਾਜਨਕ ਹੈ, ਕਿਉਂਕਿ ਕੁਝ ਇੱਕ ਸੌ ਤਰਵੰਜਾ ਬਲਾਕਾਂ ਵਿੱਚ ਇੱਕ ਸੌ ਪੰਦਰਾਂ ਵਿੱਚ ਬਹੁਤ ਜ਼ਿਆਦਾ ਭੂਮੀਗਤ ਪਾਣੀ ਕੱਢਿਆ ਜਾ ਰਿਹਾ ਹੈ। ਭਗਵੰਤ ਸਿੰਘ ਮਾਨ ਨੇ ਇਹ ਵੀ ਕਿਹਾ ਹੈ ਕਿ ਇਸ ਯੋਜਨਾ ਵਿੱਚ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਅਤੇ ਵੱਖ-ਵੱਖ ਉਦੇਸ਼ਾਂ ਲਈ ਨਹਿਰੀ ਪਾਣੀ ਦੀ ਵਰਤੋਂ ਵਧਾਉਣ ਵੱਲ ਪੂਰਾ ਧਿਆਨ ਦਿੱਤਾ ਗਿਆ। ਮੁੱਖ ਮੰਤਰੀ ਨੇ ਕਿਹਾ ਹੈ ਕਿ ਪੰਜ ਬਿਲੀਅਨ ਦੋ ਮਿਲੀਅਨ ਘਣ ਮੀਟਰ ਭੂਮੀਗਤ ਪਾਣੀ ਨਿਕਾਸੀ ਕਾਰਨ ਪਾਣੀ ਦੇ ਪੱਧਰ ਵਿੱਚ ਔਸਤਨ ਸਾਲਾਨਾ ਜ਼ੀਰੋ ਪੁਆਇੰਟ ਸੱਤ ਮੀਟਰ ਦੀ ਗਿਰਾਵਟ ਤੇ ਵੀ ਚਿੰਤਾ ਪ੍ਰਗਟ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਹ ਟੀਚਾ ਖੇਤੀਬਾੜੀ ਲਈ ਭੂਮੀਗਤ ਪਾਣੀ ਦੀ ਮੰਗ ਨੂੰ ਘਟਾ ਕੇ, ਸਿੰਚਾਈ ਤਕਨੀਕਾਂ ਨੂੰ ਬਿਹਤਰ ਬਣਾ ਕੇ ਭੂਮੀਗਤ ਪਾਣੀ ਦੇ ਪੱਧਰ ਨੂੰ ਸੁਧਾਰ ਅਤੇ ਨਕਲੀ ਤੌਰ ਤੇ ਭੂਮੀਗਤ ਪਾਣੀ ਦੇ ਪੁਨਰ ਜਨਮ ਨੂੰ ਵਧਾ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਅੱਗੇ ਗੱਲਬਾਤ ਕਰਦੇ ਉਹਨਾਂ ਇਹ ਵੀ ਕਿਹਾ ਹੈ ਕਿ ਇਸ ਦੇ ਨਾਲ ਹੀ ਹੋਰ ਟਿਕਾਊ ਸਰੋਤਾਂ ਦੀ ਖੋਜ ਕਰਨ, ਪਾਣੀ ਦੀ ਡੂੰਘਾਈ ਦਾ ਸਰਵੇਖਣ ਕਰਨ ਅਤੇ ਸਤਹੀ ਪਾਣੀ ਦੀ ਵਰਤੋਂ ਨੂੰ ਉਤਸ਼ਾਹਿਤ ਕਰਨ ਦੇ ਯਤਨ ਕੀਤੇ ਜਾਣੇ ਚਾਹੀਦੇ ਨੇ। ਉਹਨਾਂ ਕਿਹਾ ਹੈ ਕਿ ਸਰਕਾਰ ਪਹਿਲਾਂ ਹੀ ਮੌਜੂਦਾ ਸਤਹੀ ਪਾਣੀ ਦੇ ਬੁਨਿਆਦੀ ਢਾਂਚੇ ਦੇ ਵਿਸਥਾਰ ਅਤੇ ਬਹਾਲੀ ਲਈ ਜ਼ੋਰਦਾਰ ਢੰਗ ਨਾਲ ਕੰਮ ਕਰ ਰਹੀ ਹੈ। ਉਹਨਾਂ ਦੁਹਰਾਇਆ ਕਿ ਇਹ ਸਰਕਾਰ ਦਾ ਫਰਜ਼ ਹੈ ਕਿ ਉਹ ਇਹ ਯਕੀਨੀ ਬਣਾਵੇ ਕਿ ਪਾਣੀ ਹਰੇਕ ਖਪਤਕਾਰਾਂ ਤੱਕ ਪਹੁੰਚੇ ਅਤੇ ਇਸ ਸਿਧਾਂਤਾਂ ਦੀ ਪਾਲਣਾ ਕਰਦੇ ਹੋਏ ਸਰਕਾਰ ਪਹਿਲਾਂ ਹੀ ਲਗਭਗ ਤਰੇਹਠ ਹਜ਼ਾਰ ਕਿਲੋਮੀਟਰ ਨਹਿਰਾਂ ਨੂੰ ਮੁੜ ਸੁਰਜੀਤ ਕਰ ਚੁੱਕੀ ਹੈ, ਜੋ ਕਿ ਤੀਹ ਅਤੇ ਚਾਲੀ ਸਾਲਾਂ ਤੋਂ ਬੰਦ ਸਨ। ਇਸ ਤੋਂ ਇਲਾਵਾ ਪੰਜ ਸੌ ਪੰਤਾਲੀ ਕਿਲੋਮੀਟਰ ਲੰਬਾਈ ਦੀਆਂ ਉਨਾਸੀ ਨਹਿਰਾਂ ਜੋ ਕਿ ਤੀਹ ਚਾਲੀ ਸਾਲਾਂ ਤੋਂ ਬੰਦ ਸਨ, ਉਹਨਾਂ ਨੂੰ ਮੁੜ ਸੁਰਜੀਤ ਕੀਤਾ ਗਿਆ। ਉਹਨਾਂ ਕਿਹਾ ਹੈ ਕਿ ਇਸ ਯੋਜਨਾ ਦਾ ਉਦੇਸ਼ ਰਵਾਇਤੀ ਸਿੰਚਾਈ ਤਰੀਕਿਆਂ ਦੀ ਬਜਾਏ ਲਗਭਗ ਪੰਦਰਾਂ ਲੱਖ ਉਨਾਸੀ ਹਜ਼ਾਰ ਤਿੰਨ ਸੌ ਉਨਾਸੀ ਹੈਕਟੇਅਰ ਰਕਬੇ ਨੂੰ ਪਾਣੀ ਬਚਾਉਣ ਵਾਲੀਆਂ ਤਕਨੀਕਾਂ ਜਿਵੇਂ ਕਿ ਤੁਪਕਾ ਸਿੰਚਾਈ, ਛਿੜਕਾਅ ਸਿੰਚਾਈ ਅਤੇ ਹੋਰ ਉਦੇਸ਼ਾਂ ਅਧੀਨ ਲਿਆਉਣਾ ਹੋਣਾ ਚਾਹੀਦਾ ਹੈ, ਤਾਂ ਜੋ ਕੁਸ਼ਲਤਾ ਵਧਾ ਕੇ ਪਾਣੀ ਦੀ ਮੰਗ ਅਤੇ ਬਰਬਾਦੀ ਨੂੰ ਘਟਾਇਆ ਜਾ ਸਕੇ।
ਇਸੇ ਤਰ੍ਹਾਂ ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਉਹਨਾਂ ਖੇਤਰਾਂ ਨੂੰ ਤਰਜੀਹ ਦਿੱਤੀ ਜਾਣੀ ਚਾਹੀਦੀ ਹੈ ਜਿੱਥੇ ਕੰਮ ਕਰਨ ਵਾਲਾ ਹੈੱਡ ਉਪਲਬਧ ਹੈ ਅਤੇ ਖੁੱਲੀਆਂ ਨਹਿਰਾਂ ਦੀ ਬਜਾਏ ਪਾਈਪਲਾਈਨ ਦਾ ਪ੍ਰਸਤਾਵ ਰੱਖਿਆ ਜਾ ਸਕਦਾ ਹੈ। ਮੁੱਖ ਮੰਤਰੀ ਨੇ ਅੱਗੇ ਗੱਲਬਾਤ ਕਰਦਿਆਂ ਇਹ ਵੀ ਕਿਹਾ ਹੈ ਕਿ ਦੱਖਣੀ ਪੱਛਮੀ ਪੰਜਾਬ ਹੜ੍ਹਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਿਹਾ ਹੈ, ਪਰ ਕੰਢੀ ਖੇਤਰ ਦੀ ਆਪਣੀ ਸਮੱਸਿਆ ਹੈ, ਕਿਉਂਕਿ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਸੀ, ਜਿਸ ਕਾਰਨ ਪੂਰੇ ਸੂਬੇ ਲਈ ਇਹ ਯੋਜਨਾ ਨਹੀਂ ਬਣਾਈ ਜਾ ਸਕਦੀ ਸੀ। ਇਸ ਨੂੰ ਹਿੱਸਿਆਂ ਵਿੱਚ ਤਿਆਰ ਕਰਨਾ ਪਿਆ ਹੈ, ਜਿਨ੍ਹਾਂ ਨੂੰ ਬੇਸਿਨ ਕਿਹਾ ਜਾਂਦਾ ਹੈ। ਭਗਵੰਤ ਸਿੰਘ ਮਾਨ ਨੇ ਕਿਹਾ ਹੈ ਕਿ ਯੋਜਨਾ ਅਨੁਸਾਰ ਪੰਜਾਬ ਨੂੰ ਪਾਣੀ ਦੇ ਵਹਾਅ, ਮਿੱਟੀ ਦੇ ਕਟੌਤੀ ਨੂੰ ਕੰਟਰੋਲ ਕਰਨ ਅਤੇ ਜ਼ਰੂਰੀ ਤੱਤਾਂ ਨੂੰ ਬਣਾਈ ਰੱਖਣ ਲਈ ਵੱਖ-ਵੱਖ ਜ਼ੋਨਾਂ ਵਿੱਚ ਵੰਡਿਆ ਜਾਵੇਗਾ। ਬੀਤੇ ਚੌਵੀ ਘੰਟਿਆਂ 'ਚ ਮਾਨਸੂਨ ਹੁਣ ਬਿਹਾਰ, ਪੂਰਬੀ ਉੱਤਰ ਪ੍ਰਦੇਸ਼, ਮੱਧ ਪ੍ਰਦੇਸ਼, ਉੱਤਰਾਖੰਡ, ਹਿਮਾਚਲ ਪ੍ਰਦੇਸ਼ ਤੇ ਲੱਦਾਖ ਦੇ ਕਈ ਹਿੱਸਿਆਂ 'ਚ ਪਹੁੰਚ ਚੁੱਕਿਆ ਹੈ। ਜੇਕਰ ਮੌਨਸੂਨ ਦੀ ਰਫ਼ਤਾਰ ਅਜਿਹੀ ਰਹੀ ਤਾਂ ਅਨੁਮਾਨ ਹੈ ਕਿ ਅੱਜ ਮੌਨਸੂਨ ਯਾਨੀ ਕਿ ਇੱਕੀ ਜੂਨ ਨੂੰ ਪੰਜਾਬ, ਹਰਿਆਣਾ ਤੇ ਚੰਡੀਗੜ੍ਹ 'ਚ ਦਾਖਲ ਹੋ ਜਾਵੇਗਾ। ਮੌਸਮ ਵਿਭਾਗ ਦੇ ਅਨੁਸਾਰ ਅਗਲੇ ਤਿੰਨ ਦਿਨਾਂ ਤੱਕ ਮਾਨਸੂਨ ਪੰਜਾਬ 'ਚ ਦਾਖਲ ਹੋਣ ਲਈ ਅਨੁਕੂਲ ਹੈ। ਸੂਬੇ 'ਚ ਬੀਤੇ ਚੌਵੀ ਘੰਟਿਆਂ 'ਚ ਵੱਧ ਤੋਂ ਵੱਧ ਤਾਪਮਾਨ 'ਚ ਔਸਤਨ ਇੱਕ ਪੁਆਇੰਟ ਸੱਤ ਡਿਗਰੀ ਸੈਲਸੀਅਸ ਦੀ ਗਿਰਾਵਟ ਜਿਹੜੀ ਕਿ ਦਰਜ ਹੋਈ ਹੈ। ਤਾਪਮਾਨ ਆਮ ਨਾਲੋਂ ਇੱਕ ਪੁਆਇੰਟ ਛੇ ਡਿਗਰੀ ਘੱਟ ਦਰਜ ਕੀਤਾ ਗਿਆ ਹੈ। ਸੂਬੇ 'ਚ ਸਭ ਤੋਂ ਵੱਧ ਤਾਪਮਾਨ ਚਾਲੀ ਪੁਆਇੰਟ ਦੋ ਡਿਗਰੀ ਬਠਿੰਡੇ ਦਾ ਦਰਜ ਕੀਤਾ ਗਿਆ। ਅੰਮ੍ਰਿਤਸਰ 'ਚ ਸੈਂਤੀ ਪੁਆਇੰਟ ਛੇ ਡਿਗਰੀ, ਲੁਧਿਆਣਾ 'ਚ ਚੌਂਤੀ ਪੁਆਇੰਟ ਅੱਠ ਡਿਗਰੀ ਤੇ ਪਟਿਆਲਾ 'ਚ ਪੈਂਤੀ ਡਿਗਰੀ ਜਿਹੜਾ ਕਿ ਤਾਪਮਾਨ ਦਰਜ ਕੀਤਾ ਗਿਆ। ਦੱਸ ਦਈਏ, ਪੰਜਾਬ 'ਚ ਅੱਜ ਮੀਂਹ ਨੂੰ ਲੈ ਕੇ ਸੋਲਾਂ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਅੱਜ ਹੁਸ਼ਿਆਰਪੁਰ, ਕਪੂਰਥਲਾ, ਤਰਨਤਾਰਨ, ਗੁਰਦਾਸਪੁਰ, ਅੰਮ੍ਰਿਤਸਰ, ਪਠਾਨਕੋਟ, ਜਲੰਧਰ, ਲੁਧਿਆਣਾ, ਨਵਾਂਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਮੋਹਾਲੀ ਤੇ ਪਟਿਆਲਾ, ਸੰਗਰੂਰ ਅਤੇ ਮਾਨਸਾ ਤੇ ਬਰਨਾਲਾ 'ਚ ਮੀਂਹ ਨੂੰ ਲੈ ਕੇ ਅਲਰਟ ਜਾਰੀ ਕੀਤਾ ਗਿਆ। ਮੌਸਮ ਵਿਭਾਗ ਨੇ ਅਗਲੇ ਹਫ਼ਤੇ ਲਈ ਖਾਸ ਅਲਰਟ ਜਾਰੀ ਕੀਤਾ ਹੈ। ਛੱਬੀ ਜੂਨ ਤੱਕ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਕਈ ਇਲਾਕਿਆਂ 'ਚ ਭਾਰੀ ਮੀਂਹ ਦੀ ਸੰਭਾਵਨਾ ਹੈ। ਬਾਈ ਜੂਨ ਨੂੰ ਚੰਡੀਗੜ੍ਹ ਦੇ ਉੱਤਰੀ ਹਰਿਆਣਾ 'ਚ ਕੁਝ ਇਲਾਕਿਆਂ 'ਚ ਭਾਰੀ ਮੀਂਹ ਪੈ ਸਕਦਾ ਹੈ। ਬੱਦਲ ਗਰਜਣ ਤੇ ਬਿਜਲੀ ਚਮਕਣ ਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਪੈਣ ਦੀ ਜਿਹੜੀ ਕਿ ਸੰਭਾਵਨਾ ਜਤਾਈ ਗਈ ਹੈ। ਦੱਸਣਾ ਬਣਦਾ ਹੈ ਕਿ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਅਤੇ ਮੋਹਾਲੀ 'ਚ ਅੱਜ ਬੱਦਲ ਤੇ ਮੀਂਹ ਦਾ ਅਲਰਟ ਹੈ ਤੇ ਤਾਪਮਾਨ ਅਠਾਈ ਤੋਂ ਲੈ ਕੇ ਚੌਂਤੀ ਡਿਗਰੀ ਦੇ ਵਿਚਕਾਰ ਰਹਿਣ ਦੀ ਜਿਹੜੀ ਕਿ ਸੰਭਾਵਨਾ ਜਤਾਈ ਗਈ ਹੈ। ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਅੱਜ ਇੱਕੀ ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਜਾ ਰਿਹਾ, ਉੱਥੇ ਹੀ ਮੁਕਤਸਰ ਸਾਹਿਬ ਵਿਖੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਪਾਰਕ ਵਿਖੇ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਜਿਸ ਵਿੱਚ ਪ੍ਰਸ਼ਾਸਨ ਦੇ ਅਧਿਕਾਰੀ ਤੇ ਸ਼ਹਿਰ ਭਰ ਦੇ ਲੋਕਾਂ ਵੱਲੋਂ ਇਸ ਯੋਗ ਦਿਵਸ ਵਿੱਚ ਸ਼ਮੂਲੀਅਤ ਕੀਤੀ ਗਈ ਹੈ।
ਦਿਸ਼ਾ ਨਿਰਦੇਸ਼ਾਂ ਮੁਤਾਬਕ ਡਿਪਟੀ ਕਮਿਸ਼ਨਰ ਸਾਹਿਬ ਜੀ ਦੀ ਅਗਵਾਈ ਹੇਠ ਬੜੇ ਸਫਲ ਤਰੀਕੇ ਨਾਲ, ਲੋਕਾਂ ਦੇ ਪੂਰੇ ਸਹਿਯੋਗ ਨਾਲ, ਸਾਰੇ ਡਿਪਾਰਟਮੈਂਟਸ ਦੇ ਪੂਰੇ ਸਹਿਯੋਗ ਨਾਲ ਬੜੇ ਸਫਲਤਾਪੂਰਵਕ ਇਹ ਦਿਵਸ ਮਨਾਇਆ ਗਿਆ ਹੈ। ਮੌਸਮ ਦੀ ਕੁਦਰਤੀ ਪਰਮਾਤਮਾ ਵੱਲੋਂ ਬੜੀ ਕਿਰਪਾ ਰਹੀ, ਬੜਾ ਸੁਹਾਵਣਾ ਮੌਸਮ ਸੀ, ਕੋਈ ਬਾਰਿਸ਼ ਨਹੀਂ, ਕੋਈ ਗਰਮੀ ਨਹੀਂ। ਬੜਾ ਅੱਛੇ ਤਰੀਕੇ ਨਾਲ ਅੱਜ ਦਾ ਦਿਵਸ ਆਪ ਸਭ ਦੀ ਕੋਆਪਰੇਸ਼ਨ ਨਾਲ ਮਨਾਇਆ ਗਿਆ।
ਅ, ਕਿਸ ਤਰ੍ਹਾਂ ਲੱਗਿਆ ਸਰ ਅੱਜ ਯੋਗ ਸੀ? ਸਾਰੇ ਸ਼ਹਿਰ ਵਾਸੀਆਂ ਨੇ ਵੀ ਅ, ਬਹੁਤ ਵਧੀਆ ਯੋਗ ਕੀਤਾ, ਤੁਸੀਂ ਵੀ ਯੋਗ ਦੇ ਵਿੱਚ ਹਿੱਸਾ ਪਾਇਆ।
ਯੋਗ ਕਰਕੇ ਹਮੇਸ਼ਾ ਹੀ ਵਧੀਆ ਲੱਗਦਾ ਹੈ।
ਜੀ।
ਮੇਰੇ ਖਿਆਲ
ਹਰ ਇੱਕ ਨੂੰ ਹੀ ਵਧੀਆ ਲੱਗਦਾ ਹੋਵੇਗਾ। ਮੈਂ ਯੋਗ ਦੇ ਵਿੱਚ ਰੈਗੂਲਰ ਨਹੀਂ, ਕਦੇ-ਕਦੇ ਕਰਦਾ ਹੁੰਦਾ, ਪਰ ਜਿ- ਜਦੋਂ ਵੀ ਮੈਂ ਕਰਦਾ, ਮੈਨੂੰ ਤਾਂ ਬਹੁਤ ਅੱਛਾ ਲੱਗਦਾ ਹੈ। ਸਾਰਾ ਦਿਨ ਮੇਰਾ ਚੁਸਤ ਦਰੁਸਤ ਅਤੇ ਐਕਟਿਵ ਰਹਿੰਦਾ ਹੈ। ਬੜਾ ਫਰਕ ਪੈਂਦਾ ਹੈ ਜੀ, ਸਾਨੂੰ ਕਰਨਾ ਚਾਹੀਦਾ। ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਡੇਲੀ ਕਰਿਆ ਕਰਾਂ।
ਜੀ, ਅ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ? ਅ, ਯੋਗ ਕਹਿੰਦੇ ਨੇ ਯੋਗ ਕਰਨ ਦੇ ਨਾਲ, ਕਰੋ ਯੋਗ ਤੇ ਰਹੋ ਨਿਰੋਗ।
ਹਾਂ, ਬਿਲਕੁਲ, ਇਹ ਬਿਲਕੁਲ ਕਿਸੇ ਬੜੇ ਸਿਆਣੇ ਬੰਦੇ ਨੇ ਇਹ ਗੱਲ ਕਹੀ ਹੈ ਕਿ ਕਰੋ ਯੋਗ ਤੇ ਰਹੋ ਨਿਰ ਅਹ ਨਿਰਯੋਗ, ਕਿਉਂਕਿ ਇਹ ਬਿਲਕੁਲ ਸੱਚੀ ਗੱਲ ਹੈ।
ਨਿਰੋ- ਯੋਗ।
ਸਵੇਰ ਦੇ ਸਮੇਂ ਆਪਾਂ ਨੂੰ ਸਿਹਤ ਵਾਸਤੇ ਅੱਧਾ ਘੰਟਾ
ਕੱਢਣਾ ਚਾਹੀਦਾ ਹੈ ਤਾਂ ਜੋ ਇੱਕ ਲੰਬੀ ਆਯੂ ਬੰਦਾ ਜਿਹੜਾ ਹੈ ਬਿਨਾਂ ਕਿਸੇ ਰੋਗ ਦੇ
ਲੰਬੀ ਆਯੂ ਹਰ ਇੱਕ ਬੰਦਾ ਕੱਟ ਸਕੇ, ਤਾਂ ਯੋਗ ਨੂੰ ਜ਼ਰੂਰ ਅਪਣਾਉਣਾ ਚਾਹੀਦਾ ਹੈ। ਯੋਗ ਆਤਮਾ ਦਾ ਪਰਮਾਤਮਾ ਨਾਲ, ਮੈਂ ਸਮਝਦਾ, ਮੇਲ ਕਰਾਉਣ ਦੇ ਵਿੱਚ
ਜਿਹੜਾ ਹੈਗਾ ਹੈ, ਸਹਿਯੋਗ ਕਰਦਾ ਹੈ।
ਸਰ, ਮੁਕਤਸਰ ਦੇ ਲੋਕਾਂ ਵੱਲੋਂ ਕਿਹੋ ਜਿਹਾ ਸਹਿਯੋਗ ਮਿਲਿਆ ਜੀ ਅੱਜ?
ਲੋਕਾਂ ਵੱਲੋਂ ਬਹੁਤ ਭਰਵਾਂ ਸਹਿਯੋਗ ਮਿਲਿਆ ਹੈ। ਉਮੀਦ
ਨਾਲੋਂ ਜ਼ਿਆਦਾ ਜਿਹੜੇ ਹੈਗੇ ਲੋਕ ਇੱਥੇ ਆਏ ਤੇ ਕਈ ਲੋਕ ਤਾਂ ਰੈਗੂਲਰ ਵੀ ਸੀ, ਉਹ ਵੀ ਸਾਡੇ ਯੋਗ ਸ਼ਿਵਰ ਦੇ ਵਿੱਚ ਆ ਕੇ ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ। ਉਮੀਦ ਨਾਲੋਂ ਜ਼ਿਆਦਾ ਸਹਿਯੋਗ ਮਿਲਿਆ ਹੈ ਜੀ। ਮੈਂ ਲੋਕਾਂ ਦਾ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ
ਹਾਂ, ਜਿੰਨਾ ਵੀ ਕਹਾਂ ਓਨਾ ਜ਼ਿਆਦਾ ਧੰਨਵਾਦ ਮੈਂ ਜ਼ਿਲ੍ਹਾ ਮੁਕਤਸਰ ਦੇ ਤੇ ਮੁਕਤਸਰ ਸ਼ਹਿਰ ਦੇ।
ਲੋਕਾਂ ਦਾ ਕਰਦਾ ਹਾਂ।
Thank you sir, thank you sir.
Thank you so.
Monika Girdhar, Ayurvedic medical ਅਫਸਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੈਮ, ਕੀ ਕਹਿਣਾ ਚਾਹੋਗੇ ਜੋ ਅੱਜ ਇੰਟਰਨੈਸ਼ਨਲ ਯੋਗ ਦਿਵਸ ਮਨਾਇਆ ਗਿਆ ਹੈ ਤੇ ਸ਼ਹਿਰ ਭਰ ਦੇ ਲੋਕਾਂ ਦੇ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ ਹੈ ਔਰ ਪ੍ਰਸ਼ਾਸਨ ਦੇ ਲੋਕ ਵੀ ਇੱਥੇ ਮੌਜੂਦ ਸਨ?
ਹਾਂਜੀ। ਹਾਂਜੀ ਹਾਂਜੀ ਅੱਜ ਦੇ ਗਿਆਰ੍ਹਵੇਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਮੌਕੇ ਤੇ ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਤੇ ਜ਼ਿਲ੍ਹਾ ਆਯੁਰਵੈਦਿਕ ਯੂਨਾਨੀ ਅਫਸਰ ਤੇ ਸਾਰੇ ਮੁਕਤਸਰ ਦੇ ਸਟਾਫ ਵੱਲੋਂ ਬਹੁਤ ਹੀ ਉਤਸ਼ਾਹਪੂਰਵਕ ਤੇ ਪੰ- ਆਪਣਾ ਮੁਕਤਸਰ ਦੀ ਜਨਤਾ ਵੱਲੋਂ ਬਹੁਤ ਹੀ ਅੱਛੇ ਤਰੀਕੇ ਨਾਲ ਅੱਜ ਦਾ ਅ, ਯੋਗ ਦਿਵਸ ਮਨਾਇਆ ਗਿਆ ਹੈ ਤੇ ਇਸ ਵਿੱਚ ਕਾਫੀ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ ਤੇ ਇਹ ਅੱਜ ਦਾ ਪ੍ਰੋਗਰਾਮ ਸਾਡਾ ਬਹੁਤ ਸਫਲ ਰਿਹਾ। ਇਹਦੇ ਵਿੱਚ ਸਾਡੇ ਏਡੀਸੀ ਸਰ ਨੇ ਵੀ ਹਿੱਸਾ ਲਿਆ, ਸਾਡੇ ਜੀਐਮ ਮੈਮ ਤੇ ਤਹਿਸੀਲਦਾਰ ਸਾਹਿਬ ਨੇ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਕਿ ਅਹ, ਤੰਦਰੁਸਤ ਹੋਣ ਦੇ ਲਈ ਬਹੁਤ ਕੁਝ ਕਰਦੇ ਆ ਲੇਕਿਨ ਯੋਗ ਵੱਲ ਨਹੀਂ ਆ ਰਹੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੂੰਗੀ ਕਿ ਯੋਗ ਦਿਵਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਇੱਕੀ ਜੂਨ ਨੂੰ ਹੀ ਯੋਗਾ ਕਰਨਾ ਹੈ। ਯੋਗਾ ਨੂੰ ਤੁਸੀਂ ਰੂਟੀਨ ਲਾਈਫ ਵਿੱਚ ਅਪਣਾਓ ਤੇ ਆਪਣਾ ਹੈਲਦੀ ਰਹੋ, ਕਿਉਂਕਿ ਯੋਗ ਇੱਕ ਐਵੇਂ ਦਾ ਕਿਰਿਆ ਹੈ ਜਿਹਦੇ ਨਾਲ ਤੁਸੀਂ ਹਮੇਸ਼ਾ ਹੀ ਸਵਸਥ ਰਹਿ ਸਕਦੇ ਹੋ ਔਰ ਤੁਹਾਨੂੰ ਕਿੰਨੀਆਂ ਬਿਮਾਰੀਆਂ ਤੋਂ ਨਿਜਾਤ ਮਿਲ ਸਕਦੀ ਹੈ, ਸਰੀਰਕ ਤੇ ਨਾਲ ਨਾਲ ਮਾਨਸਿਕ ਬਿਮਾਰੀਆਂ।
Thank you ਜੀ।
okay.
ਰਜਿੰਦਰ ਸਿੰਘ।
ਅਹ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਮਨਾਇਆ ਗਿਆ, ਤੁਸੀਂ ਵੀ ਇੱਥੇ ਪਹੁੰਚੇ?
ਪ੍ਰਸ਼ਾਸਨ ਵੱਲੋਂ ਕਾਫੀ ਦਿਨ ਦੀ ਤਿਆਰੀ ਚੱਲ ਰਹੀ ਸੀ। ਐਕਚੁਅਲੀ ਯੋਗ ਦੇ ਸੰਬੰਧ ਵਿੱਚ ਲੋਕਾਂ ਨੂੰ ਜਾਣਕਾਰੀ ਦੇ ਕੇ ਸਿਹਤਮੰਦ ਬਣਾਉਣਾ ਮੇਨ ਮੋਟੋ ਇਹ ਸੀਗਾ ਕਿ ਪਹਿਲਾਂ ਹੀ ਬਹੁਤ ਸਾਰੇ ਲੋਕ ਕਾਫੀ ਅਵੇਅਰ ਹੋ ਰਹੇ ਆ ਤੇ ਇੱਕ ਵੱਡੇ ਲੈਵਲ ਤੇ, ਵੱਡੇ ਪੱਧਰ ਤੇ ਪ੍ਰੋਗਰਾਮ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਯੋਗ ਬਾਰੇ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਿ ਲੋਕ ਆਪਦੀ ਸਿਹਤ ਤੰਦਰੁਸਤ ਤਾਂ ਕਰਨਾ ਚਾਹੁੰਦੇ ਆ ਪਰ ਯੋਗ ਵੱਲ ਨਹੀਂ ਧਿਆਨ ਨਹੀਂ ਦੇ ਰਹੇ ਔਰ ਅ, ਸਮਝਦੇ ਆ ਵੀ ਯੋਗ ਤੋਂ ਪਾਸਾ ਹੀ ਰੱਖਿਆ ਜਾਵੇ?
ਇਹ ਯੋਗ ਇੱਕ ਬੜਾ ਵਧੀਆ ਉਪਾਅ ਹੋ ਸਕਦਾ ਹੈ ਜੀ। ਜੇ ਅਸੀਂ ਰੈਗੂਲਰ ਤਰੀਕੇ ਨਾਲ, ਰੈਗੂਲਰ ਢੰਗ ਨਾਲ ਇਹਨੂੰ ਫੋਲੋ ਕਰਦੇ ਹਾਂ ਤਾਂ ਸਾਡੀ ਸਿਹਤ ਵਾਸਤੇ ਬੜਾ ਅੱਛਾ ਜਿਹੜਾ ਹੈ ਇੱਕ ਕਦਮ ਹੋ ਸਕਦਾ ਹੈ ਕਿ ਸਰੀਰ ਚੰਗਾ ਹੈ ਤਾਂ ਸਭ ਕੁਝ ਚੰਗਾ ਹੈ ਜੀ, ਕਿਉਂਕਿ ਸਾਰੀਆਂ ਚੀਜ਼ਾਂ ਅਸੀਂ ਮਾਨੀਆਂ ਸਰੀਰ ਨਾਲ ਹੀ ਹੈ। ਜੇ ਸਰੀਰ ਆਪਣਾ ਅੱਛਾ ਹੈ ਤਾਂ ਮਨ ਵੀ ਅੱਛਾ ਹੈ ਤੇ ਸੰਸਾਰ ਅੱਛਾ ਲੱਗਦਾ ਹੈ।
Thank you.
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।